ਸਤਿਕਾਰਯੋਗ ਪੰਜਾਬੀ ਭਰਾਵੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਕਾਫੀ ਦਿਨਾਂ ਬਾਅਦ ਲਾਈਵ ਹੋਏ ਹਾਂ। ਇੱਕ ਘਟਨਾ, ਇੱਕ ਖਬਰ ਪੜ੍ਹ ਕੇ, ਸੁਣ ਕੇ ਲਾਈਵ ਹੋਏ ਹਾਂ। ਬੜਾ ਦੁੱਖ ਹੋ ਰਿਹਾ ਖਬਰ ਸੁਣ ਕੇ, ਖਬਰ ਪੜ੍ਹ ਕੇ ਕਿ ਸਾਡਾ ਪੰਜਾਬ, ਰੰਗਲਾ ਦੇਸ਼ ਪੰਜਾਬ, ਜਿਹਦੀ ਕਿ ਪੂਰੀ ਦੁਨੀਆ ਧਾਕ ਮੰਨਦੀ ਹੈ, ਅੱਜ ਕਿੱਧਰ ਨੂੰ ਜਾ ਰਿਹਾ ਤੇ ਸਾਡੀ ਜਵਾਨੀ ਕਿੱਧਰ ਨੂੰ ਜਾ ਰਹੀ ਹੈ। ਖਬਰ ਬਹੁਤ ਜ਼ਿਆਦਾ ਵਾਇਰਲ ਹੋਈ ਹੈ, ਬਹੁਤ ਜ਼ਿਆਦਾ ਵੀਡੀਓ ਵੀ ਵਾਇਰਲ ਹੋਈ ਹੈ। ਬਰੇਟਾ ਦੀ ਵੀਡੀਓ ਹੈ ਕਿ ਕਿਵੇਂ ਇੱਕ ਚਿੱਟੇ ਦੀ ਲਤ ਵਿੱਚ, ਇੱਕ ਚਿੱਟੇ ਦੇ ਰੋਗ ਤੋਂ ਪੀੜਤ, ਚਿੱਟਾ ਇੱਕ ਰੋਗ ਹੀ ਬਣ ਚੁੱਕਾ ਹੈ ਪੰਜਾਬ ਵਾਸਤੇ, ਸਾਡੇ ਦੋ ਨੌਜਵਾਨ ਪਤੀ ਪਤਨੀ ਨੇ ਆਪਣਾ ਬੱਚਾ ਵੇਚ ਦਿੱਤਾ। ਆਪਾਂ ਜੇਕਰ ਘਰ ਦੇ ਵਿੱਚੋਂ ਇੱਕ ਪਸ਼ੂ ਵੀ ਵੇਚਦੇ ਹਾਂ ਤਾਂ ਵੀ ਇੱਕ ਵਾਰੀ ਐਂ ਲੱਗਦਾ ਵੀ ਖੁਰਲੀ ਖਾਲੀ ਖਾਲੀ ਜਿਹੀ ਹੋ ਗਈ, ਉਹ ਵੀ ਵੇਚਣ ਵੇਲੇ ਇੱਕ ਵਾਰੀ ਦਰਦ ਹੁੰਦਾ ਹੈ ਵੀ ਚਿੱਟੇ ਦਾ ਨਸ਼ਾ ਕਿੰਨਾ ਕੁ ਘਟੀਆਪਣ ਤੱਕ ਇਨਸਾਨ ਨੂੰ ਲੈ ਜਾਂਦਾ ਹੈ, ਕਿੰਨਾ ਕੁ ਥੱਲੇ ਤੱਕ ਲੈ ਜਾਂਦਾ ਹੈਗਾ। ਇਹ ਸੋਚਣ ਦੀ ਗੱਲ ਹੈਗੀ ਹੈ ਕਿ ਇੱਕ ਮਾਤਾ ਪਿਤਾ ਨੇ ਆਪਣੇ ਬੱਚੇ ਨੂੰ ਵੇਚ ਦਿੱਤਾ। ਮੈਂ ਵੀਡੀਓ ਸੁਣੀ, ਮਾਂ ਕਹਿ ਰਹੀ ਹੈ ਕਿ ਅਸੀਂ ਇੱਕ ਲੱਖ ਅੱਸੀ ਹਜ਼ਾਰ ਦਾ ਬੱਚਾ ਵੇਚਿਆ ਹੈ। ਪਿਤਾ ਵੀ ਕਹਿ ਰਿਹਾ ਕਿ ਇੱਕ ਲੱਖ ਅੱਸੀ ਹਜ਼ਾਰ ਦਾ ਵੇਚਿਆ ਹੈ। ਔਰ ਮਾਂ ਦਸਵੀਂ ਪਾਸ ਹੈ, ਪੰਜਾਬ ਪੱਧਰ ਤੇ ਸਟੇਟ ਲੈਵਲ ਤੇ ਭਲਵਾਨੀ ਕੀਤੀ ਹੋਈ ਹੈ ਉਹਨੇ। ਕਿਤੇ ਨਾ ਕਿਤੇ ਸਾਡੀਆਂ ਸਰਕਾਰਾਂ ਜਾਂ ਸਾਡਾ ਸਮਾਜ ਜਾਂ ਅਸੀਂ ਸਾਡੇ ਯੂਥ ਨੂੰ, ਸਾਡੀ ਜਵਾਨੀ ਨੂੰ ਸੰਭਾਲਣ ਦੇ ਵਿੱਚ ਨਾਕਾਮਯਾਬ ਹੋ ਰਹੇ ਹਾਂ। ਇਹਦੇ ਕੀ ਕਾਰਨ ਹੈ, ਉਹਨਾਂ ਵੱਲ ਜ਼ਰੂਰੀ ਹੈ ਝਾਤ ਮਾਰਨੀ। ਸਭ ਤੋਂ ਵੱਡਾ ਕਾਰਨ ਤਾਂ ਜਿਹੜਾ ਮੈਂ ਮੰਨਦਾ ਹਾਂ ਕਿ ਅਸੀਂ ਨਸ਼ੇ ਨੂੰ, ਛੋਟੇ ਨਸ਼ਿਆਂ ਨੂੰ ਸਟੇਟਸ ਸਿੰਬਲ ਬਣਾ ਲਿਆ, ਜਿੱਥੋਂ ਕਿ ਵੱਡੇ ਪੱਧਰ 'ਤੇ ਉਹ ਕੰਮ ਹੁੰਦਾ ਰਹਿੰਦਾ, ਬਾਅਦ ਵਿੱਚ ਵੱਡੇ ਪੱਧਰ 'ਤੇ ਚਲਾ ਜਾਂਦਾ। ਦੂਜਾ ਕਾਰਨ ਮੈਂ ਮੰਨਦਾ ਕਿਰਤ ਦੀ ਘਾਟ ਵੀ, ਜੋ ਵਿਹਲੇ ਰਹਿਣ ਨਾਲ ਕਿਰਤ ਕਰਨੀ ਨਹੀਂ, ਵਿਹਲੇ ਰਹਿਣ ਨਾਲ ਉਹੋ ਜਿਹੀ ਸੰਗਤ ਵਿੱਚ ਪੈ ਕੇ ਕਿਤੇ ਨਾ ਕਿਤੇ ਇਹ ਕਮੀਆਂ ਆਉਂਦੀਆਂ ਹੈਗੀਆਂ। ਔਰ ਬਹੁਤ ਜ਼ਿਆਦਾ ਦੁੱਖ ਹੋਇਆ, ਮਨ ਪਸੀਜਿਆ ਗਿਆ ਵੀ ਇੱਕ ਛੋਟਾ ਜਿਹਾ ਬੱਚਾ, ਆਪਾਂ ਕਿਸੇ ਦਾ ਹੋਰ ਵੀ ਬੱਚਾ ਦੇਖੀਏ ਤਾਂ ਆਪਾਂ ਨੂੰ ਕਿੰਨਾ ਪਿਆਰ ਆਉਂਦਾ, ਇੱਕ ਜੀਵ ਜੰਤੂ ਦਾ ਬੱਚਾ ਵੀ ਦੇਖੀਏ ਉਹਦਾ ਪਿਆਰ ਆਉਂਦਾ ਵੀ ਕਿਵੇਂ ਮਾਂ ਪਿਓ ਨੇ ਆਪਦਾ ਇੱਕ ਬੱਚਾ ਇੱਕ ਲੱਖ ਅੱਸੀ ਹਜ਼ਾਰ ਵਿੱਚ ਵੇਚ ਦਿੱਤਾ। ਇੱਕ ਮੋਹਤਬਰ ਬੰਦੇ ਵੀ ਪਿੰਡ ਦੇ ਕਹਿ ਰਹੇ ਆ ਵੀ ਹਾਂ, ਇਹ ਘਟਨਾ ਹੋਈ ਹੈ, ਥਾਣੇ ਤੱਕ ਗੱਲ ਪਹੁੰਚੀ ਹੋਈ ਹੈ, ਕਚਹਿਰੀਆਂ ਦੇ ਵਿੱਚ ਗੱਲਬਾਤ ਲਿਖਤ ਲਿਖਾ ਹੋਇਆ ਹੋਇਆ। ਬਹੁਤ ਜ਼ਿਆਦਾ ਇਹ ਦੁੱਖ ਵਾਲੀ ਗੱਲ ਹੈਗੀ। ਅਤੇ ਅੱਜ ਆਪਾਂ ਨੂੰ ਸਮਾਂ ਹੈਗਾ ਜਿਹੜਾ ਉਹ ਹੈਗਾ ਪੰਜਾਬ ਨੂੰ ਸੰਭਾਲਣ ਦਾ, ਪੰਜਾਬ ਦੇ ਯੂਥ ਨੂੰ ਸੰਭਾਲਣ ਦਾ, ਅਤੇ ਜਿਹੜੇ ਇਹੋ ਜਿਹੇ ਲਾਈਨ 'ਤੇ ਚੱਲੇ ਹੋਏ ਸਾਡੇ ਇਹੋ ਜਿਹੇ ਬੱਚੇ ਹੈਗੇ ਹੈਗੇ ਜਿ ਉਹਨਾਂ ਨੂੰ ਸਹੀ ਦਿਸ਼ਾ 'ਤੇ ਲਾ ਕੇ ਸਹੀ ਲਾਈਨ 'ਤੇ ਲਿਆਉਣ ਦਾ। ਅਤੇ ਬਹੁਤ ਜ਼ਿਆਦਾ ਪੰਜਾਬੀਓ ਸੰਭਲਣ ਦਾ ਸਮਾਂ ਹੈਗਾ। ਅਤੇ ਨਹੀਂ ਸੋਚ ਲਓ, ਜੇ ਚਿੱਟੇ ਵਾਲਾ ਆਪਦਾ ਬੱਚਾ ਵੇਚ ਸਕਦਾ ਹੈ ਅਤੇ ਜਿਹੜਾ ਕਹਿੰਦਾ ਮੇਰੇ ਘਰੇ ਤਾਂ ਚਿੱਟਾ ਹੈ ਨਹੀਂ ਜਾਂ ਮੇਰੇ ਘਰੇ ਤਾਂ ਨਸ਼ਾ ਹੈ ਨਹੀਂ, ਫਿਰ ਬੱਚੇ ਦੀ ਉਹਦੇ ਦੀ ਵੀ ਖੈਰ ਨਹੀਂ, ਪਰਿਵਾਰ ਦੀ ਉਹਦੇ ਦੀ ਵੀ ਖੈਰ ਨਹੀਂ। ਜਿਹੜੇ ਲੋਕ ਆਪਣਾ ਬੱਚਾ ਵੇਚ ਸਕਦੇ, ਇੱਕ ਪਰਿਵਾਰ ਦੀ ਗੱਲ ਹੈ, ਹੋਰ ਪਤਾ ਨਹੀਂ ਦੂਸਰਿਆਂ ਤੋਂ ਫਿਰ ਹੋਰ ਵੀ ਸੌਖਾ ਹੈ। ਆਪਣੇ ਬੱਚੇ ਨਾਲ ਜਿਹੜਾ ਭਲੀ ਨਹੀਂ ਗੁਜ਼ਾਰ ਸਕਦਾ, ਦੂਸਰੇ ਤੋਂ ਹੋਰ ਵੀ ਸੌਖਾ ਹੈ। ਇਹ ਕਾਰਨ ਹੈ ਮਾਤਾ ਪਿਤਾ ਦਾ ਕਸੂਰ ਨਹੀਂ ਹੈ, ਇੱਕ ਚਿੱਟੇ ਦੀ ਬਿਮਾਰੀ ਨੇ ਕੀਤਾ ਉਹਨਾਂ ਨੂੰ, ਉਹਨਾਂ ਨੂੰ ਦਿਮਾਗੀ ਤੌਰ 'ਤੇ ਕਮਜ਼ੋਰ ਇੰਨਾ ਕਰਤਾ। ਸੋ ਪੰਜਾਬੀਓ, ਸੰਭਲਣ ਦਾ ਵੇਲਾ, ਆਪਾਂ ਸੰਭਲ ਗਏ। ਇਹ ਇਹੋ ਜਿਹੇ ਜਿਹੜੇ ਸਮਾਜਿਕ ਕੁਰੀਤੀਆਂ ਹੈਗੀਆਂ, ਸਮਾਜਿਕ ਇਹ ਬੁਰਾਈ ਬਣ ਚੁੱਕਾ ਇਹ, ਇਹਨਾਂ ਤੋਂ ਆਪਾਂ ਆਪਣੇ ਪੰਜਾਬ ਨੂੰ ਬਚਾਈਏ। ਅੱਜ ਦੀ ਵੀਡੀਓ 'ਚ ਇੰਨਾ ਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਿਨਿਸ਼ਿੰਗ ਹੋ ਰਹੀ ਹੈ। ਬੰਦ ਹੀ ਨਹੀਂ ਹੋ ਰਹੀ।
ਹੋਰ।